ਕੁਰਾਲੀ ਬਾਈਪਾਸ ਉੱਤੇ ਅੱਜ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਰਣਜੀਤ ਸਿੰਘ ਜੀਤੀ ਪਟਿਆਲਾ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਪ੍ਰਦਰਸ਼ਨ ਇੱਥੇ ਰੱਖਿਆ ਗਿਆ ਹੈ। ਪੂਰਾ ਜਿਹੜਾ ਗਰਾਊਂਡ ਹੈ, ਉਹ ਕਾਫੀ ਵੱਡੇ ਪੰਡਾਲ ਦੇ ਨਾਲ ਇੱਥੇ ਉਹਨੂੰ ਸਜਾਇਆ ਗਿਆ। ਤੁਸੀਂ ਦੇਖ ਸਕਦੇ ਹੋ ਪਿੱਛੇ ਦੀਆਂ ਤਸਵੀਰਾਂ ਨੇ ਜਿਹੜੀਆਂ ਕਿ ਕਾਫੀ ਜ਼ਿਆਦਾ ਲੋਕ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਸਵੇਰ ਦੀਆਂ ਜੇਕਰ ਤਸਵੀਰਾਂ ਤੁਹਾਨੂੰ ਦਿਖਾਈਏ ਤਾਂ 11:30 ਦਾ ਸਮਾਂ ਹੈਗਾ ਹੈ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿੱਥੇ ਨੌਜਵਾਨ ਪਹੁੰਚੇ ਨੇ, ਬਜ਼ੁਰਗ ਪਹੁੰਚੇ ਨੇ, ਮਹਿਲਾਵਾਂ ਵੀ ਵੱਧ ਚੜ੍ਹ ਕੇ ਇਸ ਰੋਸ ਪ੍ਰਦਰਸ਼ਨ ਦਾ ਹਿੱਸਾ ਬਣ ਰਹੀਆਂ ਨੇ। ਤੇ ਉਸ ਤੋਂ ਬਾਅਦ ਪਾਰਕਿੰਗ ਦੀ ਗੱਲ ਕਰੀਏ ਤਾਂ ਪਾਰਕਿੰਗ ਦੇ ਲਈ ਕਾਫੀ ਵੱਡਾ ਜਿਹੜਾ ਗਰਾਊਂਡ ਹੈ ਉਹ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਬੱਸਾਂ ਤੇ ਕਾਫੀ ਟੈਂਪੂ ਟਰੈਵਲਰ ਜਿਹੜੇ ਹਲਕੇ ਤੋਂ ਲੋਕੀ ਆ ਰਹੇ ਨੇ ਤੇ ਬਹੁਤ ਵੱਡਾ ਇਕੱਠ ਇੱਥੇ ਦੇਖਣ ਨੂੰ ਮਿਲ ਸਕਦਾ ਹੈ। ਤੇ ਇਸ ਤੋਂ ਨਾਲ ਹੀ ਵੱਡੀ ਜਿਹੜੀ ਗੱਲ ਹੈ ਕਿ ਰਾਜਾ ਵੜਿੰਗ ਉਹ ਇੱਥੇ ਪਹੁੰਚ ਰਹੇ ਨੇ, ਪ੍ਰਤਾਪ ਸਿੰਘ ਬਾਜਵਾ ਤੇ ਉਸ ਦੇ ਨਾਲ ਕਈ ਹੋਰ ਦਿੱਗਜ ਨੇਤਾ ਨੇ ਜਿਹੜੇ ਪੰਜਾਬ ਕਾਂਗਰਸ ਦੇ, ਉਹ ਇੱਥੇ ਆਪਣੀ ਹਾਜ਼ਰੀ ਲਗਵਾਉਣਗੇ ਤੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਆਪਣੇ ਵਿਚਾਰ ਪੇਸ਼ ਕਰਨਗੇ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦੀਆਂ ਤਸਵੀਰਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਏ ਹੋਏ ਸਾਰੇ ਹੀ ਇਹਨਾਂ ਜਿਹੜੇ ਨੇਤਾਵਾਂ ਨੇ ਉਹਨਾਂ ਦੇ ਨਾਲ ਕਿ ਕੀ ਕਹਿਣਾ ਚਾਹੁੰਦੇ ਇਸ ਰੋਸ ਪ੍ਰਦਰਸ਼ਨ ਦੇ ਬਾਰੇ। ਪ੍ਰਧਾਨ ਜੀ, ਜਿਹੜਾ ਅੱਜ ਪ੍ਰੋਗਰਾਮ ਹੋ ਰਿਹਾ ਹੈ, ਜਾਣਕਾਰੀ ਦਿਓ ਕਿ ਕੌਣ ਕੌਣ ਇੱਥੇ ਪਹੁੰਚ ਰਿਹਾ ਜੀ?
ਅੱਜ ਜਿਹੜਾ ਇੱਥੇ ਅਸੀਂ ਰੋਸ ਪ੍ਰਦਰਸ਼ਨ ਇਸ ਅੰਨ੍ਹੀ ਬੋਲੀ ਸਰਕਾਰ ਦੇ ਖਿਲਾਫ ਕਰ ਰਹੇ ਹਾਂ, ਜਿਹੜੇ ਕਿ ਝੂਠ ਦਾ ਸਹਾਰਾ ਲੈ ਕੇ, ਬਹੁਤ ਵੱਡੇ ਝੂਠ ਦਾ ਸਹਾਰਾ ਲੈ ਕੇ ਸੱਤਾ 'ਚ ਆਏ ਹੈ, ਜਿਹੜੇ ਕਹਿੰਦੇ ਕਰਪਸ਼ਨ ਫ੍ਰੀ ਪੰਜਾਬ ਕਰਾਂਗੇ, ਅੱਜ ਲੱਖ ਲੱਖ ਰੁਪਈਆ ਲੈ ਕੇ ਰਜਿਸਟਰੀ ਹੋ ਰਹੀ ਹੈ। ਇੱਕ ਐਨਓਸੀ ਦਾ ਬੋਝ ਐਡਾ ਤਕੜਾ ਪਾਤਾ ਖਪਤਕਾਰ ਤੇ, ਚਾਹੇ ਉਹ ਮੱਥਾ ਕੌਂਸਲ ਟੇਕ ਦੇਵੇ, ਨਹੀਂ ਕੌਂਸਲ ਟੇਕਣ ਦਾ ਤਹਿਸੀਲਦਾਰ ਕੋਲ ਟੇਕ ਦੇਵੇ। ਲੁੱਟ ਮਚਾਈ ਪਈ ਹੈ। ਰਜਿਸਟਰੀਆਂ ਸਾਡੇ ਜ਼ਿਲ੍ਹੇ ਦੀਆਂ ਸਾਰੇ ਦੀਆਂ ਬੰਦ ਹੈ। ਮਾਈਨਿੰਗ ਦੀ ਗੱਲ ਕਰੀਏ ਤਾਂ ਨਜਾਇਜ਼ ਮਾਈਨਿੰਗ ਇੰਨੀ ਹੋ ਰਹੀ ਵੀ ਗੱਲ ਛੱਡ ਦਿਓ, ਕੋਈ ਰੈਵਨਿਊ ਨਹੀਂ ਆ ਰਿਹਾ ਮਾਈਨਿੰਗ ਦਾ, ਸਾਰਾ ਇਹਨਾਂ ਦੀਆਂ ਜੇਬਾਂ 'ਚ ਜਾ ਰਿਹਾ। ਇਹ ਸਾਰੇ ਮੁੱਦੇ ਜੋ ਮੇਨ ਸਭ ਤੋਂ ਵੱਡਾ ਜਿਹੜਾ ਲਾਅ ਐਂਡ ਆਰਡਰ ਦਾ ਮੁੱਦਾ ਹੈ, ਉਹਦੇ ਅਗੇਂਸਟ ਅਸੀਂ ਧਰਨਾ ਇੱਥੇ ਦਿੱਤਾ ਹੈ। ਸਾਡੇ ਧਰਨੇ ਦੇ ਵਿੱਚ ਇੱਥੇ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਸਾਹਿਬ, ਸਾਡੇ ਇੰਚਾਰਜ ਜਨਰਲ ਸੈਕਟਰੀ ਦਵਿੰਦਰ ਯਾਦਵ ਜੀ, ਪ੍ਰਤਾਪ ਬਾਜਵਾ ਜੀ ਤੇ ਹੋਰ ਸਾਰੀ ਸੀਨੀਅਰ ਲੀਡਰਸ਼ਿਪ, ਸਾਬਕਾ ਸੀਐਮ ਚੰਨੀ ਜੀ ਆ ਰਹੇ ਹੈ ਤੇ ਉਹ ਆਪਣੇ ਵਿਚਾਰ ਇਹਨੂੰ ਦੱਸਣਗੇ ਸੰਗਤ ਨੂੰ। ਤੇ ਧੰਨਵਾਦ ਹੈ। ਜਿਹੜੇ ਬਾਹਰ ਖੜੇ, ਮੈਂ ਉਹਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ, ਸਾਰੀ ਸੰਗਤ ਇੱਥੇ ਬੈਠਣ ਦੀ ਕਿਰਪਾਲਤਾ ਕਰੇ। ਧੰਨਵਾਦ।
के चुनाव लड़ रहे हैं और राघव चड्ढा ने प्रेस कॉन्फ्रेंस की है, उन्होंने कहा है कि एक नया ट्रेंड सेटर होगा कि बीजेपी को उखाड़ फेंकने के लिए।
राज्यों में भी ऐसी
देखो, चंडीगढ़ में क्या हो रहा है और दिल्ली में क्या हो रहा है, उससे मेरे को मतलब नहीं है। मेरे को मतलब है कि पंजाब में क्या हो रहा है। पंजाब में हम लोग लड़ाई लड़ रहे हैं लोगों की, और लोगों की लड़ाई लड़ना मेरा काम है, बीइंग ए ऑपोजिशन पार्टी। और जिस प्रकार से पंजाब के अंदर कानून के हालात बिगड़ते जा रहे हैं, रोजाना एक कत्ल, शरेआम एक कत्ल, तो हमने आज धरना लगाया और सरकार को ये चेतावनी दी है, या तो आपको इसके ऊपर गंभीर होना पड़ेगा, नहीं तो आने वाले दिनों में आपको घेरने का काम, चाहे हमारी जान चली जाए, कांग्रेस पार्टी इसी तरीके से करती रहेगी। और आने वाले दिनों में अगर किसी मंत्री को और मुख्यमंत्री साहब को घेरना पड़ा तब भी हम घेरेंगे, नहीं तो तरीके से पंजाब के हालातों के ऊपर काबू कर लेना चाहिए।
ਸਰ, ਸੁਖਬੀਰ ਸਿੰਘ ਬਾਦਲ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ, ਜੇ ਪੰਜਾਬ ਨੂੰ ਬਚਾਉਣਾ ਤਾਂ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਜ਼ਰੂਰ ਦਿਓ।
ਉਹ ਯਾਰ, 25 ਸਾਲ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਦਿੱਤਾ, ਇੱਕ ਵਾਰੀ ਥੋੜੀ ਦਿੱਤਾ। ਪੰਜ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣੇ ਔਰ ਅਨੇਕਾਂ ਵਾਰ ਉਹਨਾਂ ਨੂੰ ਆਪੋਜੀਸ਼ਨ 'ਚ ਰਹਿਣ ਦਾ ਮੌਕਾ ਦਿੱਤਾ, ਸਾਰੇ ਪਰਿਵਾਰ ਨੂੰ ਮੌਕਾ ਦਿੱਤਾ। ਪੰਜਾਬ ਦੇ ਲੋਕਾਂ ਨੇ ਮੈਨੂੰ ਇਕੱਲੇ ਨੂੰ ਮੌਕਾ ਦਿੱਤਾ, ਲੇਕਿਨ ਸੁਖਬੀਰ ਬਾਦਲ ਨੂੰ, ਬਾਦਲ ਪਰਿਵਾਰ ਨੂੰ, ਮੁੰਡੇ ਪਿਤਾ ਜੀ ਨੂੰ, ਮੁੱਖ ਮੰਤਰੀ ਸੁਖਬੀਰ ਜੀ ਨੂੰ, ਡਿਪਟੀ ਮੁੱਖ ਮੰਤਰੀ ਹਰਸਿਮਰਤ ਕੌਰ ਬਾਦਲ ਕੇਂਦਰੀ ਮੰਤਰੀ, ਉਹਨਾਂ ਦੇ ਸਾਲਾ ਸਾਹਿਬ ਉਹ ਵੀ ਮੰਤਰੀ, ਉਹਨਾਂ ਦੇ ਜੀਜਾ ਜੀ ਉਹ ਵੀ ਮੰਤਰੀ, ਰਿਸ਼ਤੇਦਾਰ, ਇੰਨਾ ਜ਼ਿਆਦਾ ਮੌਕਾ ਤਾਂ ਕਿਸੇ ਨੇ ਦਿੱਤਾ ਹੀ ਨਹੀਂ ਜਿੰਨਾ ਉਹਨਾਂ ਨੂੰ ਦਿੱਤਾ ਹੈ। ਹੁਣ ਨਹੀਂ ਪੰਜਾਬ ਦੇ ਲੋਕਾਂ ਨੇ ਮੌਕਾ ਦੇਣਾ ਸੁਖਬੀਰ ਜੀ ਨੂੰ।
ਪੰਜਾਬ ਦੇ ਵਿੱਚ ਅਲਾਇੰਸ ਨੂੰ ਲੈ ਕੇ 8-6 ਦੇ ਫਾਰਮੂਲੇ ਤੇ ਕੰਮ ਚੱਲ ਰਿਹਾ, ਇਹ ਗੱਲਬਾਤ ਚੱਲ ਰਹੀ ਕਿ 8 ਸੀਟਾਂ ਕਾਂਗਰਸ ਮੰਗ ਰਹੀ ਹੈ, 6 ਸੀਟਾਂ, ਇਹ ਚਰਚਾਵਾਂ ਚੱਲ ਰਹੀਆਂ।
ਯਾਰ ਇਹ ਯਾਰ, ਇਹ ਪਤਾ ਨਹੀਂ ਵੀ ਇਹ ਫਾਰਮੂਲਾ ਤੁਸੀਂ ਕਿੱਥੋਂ ਲੱਭ ਕੇ ਲਿਆਉਣੇ ਹੋ। 8-6 ਦਾ ਫਾਰਮੂਲਾ, 7-7 ਦਾ ਫਾਰਮੂਲਾ, ਇਹ ਸਾਰੇ ਤੁਹਾਡੇ ਅਕਾਸਰੇ। ਹਜੇ ਤੱਕ ਕਿਸੇ ਪ੍ਰਕਾਰ ਦੇ ਕੋਈ ਫਾਰਮੂਲੇ ਤੇ ਗੱਲ ਨਹੀਂ ਹੋਈ। ਮੈਂ ਤੁਹਾਨੂੰ ਕਿਹਾ ਹੈ ਕਿ ਮੈਂ ਤੁਹਾਨੂੰ ਪਹਿਲਾਂ ਦੱਸਾਂਗਾ ਜਦੋਂ ਫਾਰਮੂਲੇ ਤੇ ਗੱਲ ਹੋਏਗੀ। ਅਸੀਂ ਡਿਸਪਲਿਨ ਸਿਪਾਹੀ ਹਾਂ ਕਾਂਗਰਸ ਪਾਰਟੀ ਦੇ। ਹਾਈ ਕਮਾਂਡ ਦਾ ਜੋ ਫੈਸਲਾ ਆਏਗਾ ਅਸੀਂ ਮੰਨਾਂਗੇ, ਲੇਕਿਨ ਮੈਨੂੰ ਪੂਰਨ ਯਕੀਨ ਹੈ ਕਾਂਗਰਸ ਪਾਰਟੀ ਦੇ ਉਹ ਬਿਨਾਂ ਪੁੱਛੇ ਔਰ ਬਿਨਾਂ ਕਾਂਗਰਸ ਵਰਕਰ ਦੀ ਭਾਵਨਾ ਜਾਣੇ ਕਿਸੇ ਪ੍ਰਕਾਰ ਦਾ ਕੋਈ ਫੈਸਲਾ ਨਹੀਂ ਲਿਆ ਜਾਏਗਾ।
लेकिन सर, एक फैसला चंडीगढ़ में, उसका इम्पैक्ट क्या देखते हैं आप पंजाब में?
उसका पंजाब में क्या इम्पैक्ट पड़ेगा?
चड्डा कह रहे हैं कि भाई एक और 11 हो जाएंगे।
ਪੰਜਾਬ ਦੀ
चड्डा साहब ये कह रहे हैं कि एक और एक 11 होते हैं, दो नहीं होते।
देखो देखो, हर जिले का, हर कस्बे का अलग अलग माहौल है। चंडीगढ़ का इम्पैक्ट क्या होगा, इसके बारे में चंडीगढ़ के लोग बता सकते हैं। पंजाब में क्या इम्पैक्ट होगा और रोपड़ में क्या होगा और मुक्तसर में क्या होगा और संगरूर में क्या होगा, वो समय आने पर बताया जाएगा।
ठीक है वड़िंग साहब, अभी आप कह रहे थे कि मैं अयोध्या जाऊंगा, तो कब जाएंगे सर? और बहिष्कार किया उसको?
मैंने कहा कांग्रेस पार्टी ने अयोध्या जाने का बायकॉट नहीं किया है। कांग्रेस पार्टी ने राम जी के मंदिर का बायकॉट नहीं किया है। राम जी हमारे हैं, राम जी हमारे कण कण में हैं, लेकिन ये फैसला हमारा होगा कि हम अयोध्या और राम मंदिर कब जाएंगे। हम मोदी जी के कहने पर नहीं जा सकते। मोदी जी कहें कि ये मेरा पॉलिटिकल, उन्होंने सारा जो काम धाम था, रिलीजियस मसला था, लोगों की भावनाओं से खिलवाड़ किया है। बहुत सारे वरिष्ठ बुद्धिजीवी, आचार्य, उन संत महात्माओं ने मना कर दिया है कि हम वहां नहीं जाएंगे, क्योंकि जिस भावनाओं से पूजा होनी चाहिए वो नहीं हो रही है। इसलिए देश के तमाम लोग राम जी में विश्वास रखते हैं और राम मंदिर में विश्वास रखते हैं, लेकिन वो मोदी जी के कार्यक्रम में विश्वास नहीं रखते।
ਸਾਧੂ ਸਿੰਘ ਧਰਮਸੋਤ ਨੂੰ ਕੱਲ ਅਰੈਸਟ ਕੀਤਾ ਗਿਆ ਈਡੀ ਵੱਲੋਂ, ਕਿਵੇਂ
ਆ ਤੇ ਮੈਂ ਸਮਝਦਾ ਕਿ ਦੇਖ ਲਓ, ਪ੍ਰਕੋਪ, ਪਾਰਲੀਮੈਂਟ ਚੁਣਾਵ ਆਉਣ ਲੱਗ ਪਏ, ਨੇੜੇ ਆ ਗਏ ਤੇ ਈਡੀ ਦਾ ਪ੍ਰਕੋਪ ਸ਼ੁਰੂ ਹੋ ਗਿਆ। ਇਸੇ ਕਰਕੇ ਮੈਂ ਕਹਿੰਦਾ ਕਿ ਏਜੰਸੀਜ਼ ਦਾ ਸਰਕਾਰਾਂ ਗਲਤ ਇਸਤੇਮਾਲ ਕਰਦੀਆਂ, ਚਾਹੇ ਉਹ ਪੰਜਾਬ ਸਰਕਾਰ ਹੋਵੇ ਤੇ ਚਾਹੇ ਕੇਂਦਰ ਸਰਕਾਰ ਹੋਵੇ।
ਠੀਕ।
ਸਰ, ਨੀਤੀ ਆਯੋਗ ਦੀ ਨਵੀਂ ਰਿਪੋਰਟ ਦੇ ਅਨੁਸਾਰ ਕਹਿ ਰਹੇ ਕਿ 9 ਸਾਲਾਂ ਤੋਂ।